ਸਵੇਰੇ ਸਵੇਰੇ ਪਹਿਲਾ ਜਿਹੜਾ ਤੁਹਾਡੇ ਪੇਟ 'ਚ ਫੂਡ ਜਾਣਾ, ਉਹ ਤੁਹਾਡਾ ਲੀਵਰ ਫਰੈਂਡਲੀ ਹੋਣਾ ਚਾਹੀਦਾ। ਚਾਹੇ ਤਾਂ ਆਂਵਲੇ ਦਾ ਮੁਰੱਬਾ ਖਾ ਲਓ, ਨਹੀਂ ਮਿਲਦਾ ਆਂਵਲੇ ਦਾ ਚੂਰਨ ਲਿਆਓ ਬਾਜ਼ਾਰ 'ਚੋਂ, 150 ਰੁਪਏ ਦੀ ਡੱਬੀ ਆ ਜਾਂਦੀ ਹੈ, ਮਹੀਨਾ ਨਹੀਂ ਮੁੱਕਦੀ। ਉਨੀ ਦੇਰ 'ਚ ਉਹ ਔਲੇ ਦਾ ਚੂਰਨ ਦਾ ਜਿਹੜਾ ਪਾਣੀ ਆ ਤਿਆਰ ਹੋ ਜਾਊਗਾ ਤੁਹਾਡੇ ਵਾਸਤੇ। ਆ ਕੇ ਉਹ 'ਚ ਦੁਬਾਰਾ ਚਮਚਾ ਘੋਲੋ, ਥੋੜ੍ਹਾ ਖੱਟਾ ਹੁੰਦਾ, ਹੌਲੀ ਹੌਲੀ ਸਿਪ ਕਰ ਕਰਕੇ ਪੀ ਲਓ ਔਰ ਉਸ ਤੋਂ ਬਾਅਦ 15 ਮਿੰਟ ਕੁਛ ਨਾ ਖਾਓ ਪੀਓ।
ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਇੰਨੀਆਂ ਕੁ ਖਰਾਬ ਕੀਤੀਆਂ ਹੋਈਆਂ ਨੇ ਕਿ ਨਾਰਮਲੀ ਹੀ ਸੁਣਨ ਨੂੰ ਮਿਲਦਾ ਹੈ ਕਿ ਫਲਾਣੇ ਨੂੰ fatty liver ਦੀ ਪ੍ਰੋਬਲਮ ਹੋ ਗਈ ਜਾਂ ਫਿਰ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਪਾਚਨ ਕਿਰਿਆ ਸਹੀ ਨਹੀਂ ਚੱਲ ਰਹੀ ਹੈ, ਡਾਈਜੈਸਟਿਵ ਸਿਸਟਮ ਜਿਹੜਾ ਉਹ ਸਹੀ ਨਹੀਂ ਚੱਲ ਪਾ ਰਿਹਾ ਹੈ। ਸੋ ਉਸ ਦੇ ਪਿੱਛੇ ਰੀਜ਼ਨ, ਕਾਰਨ ਅਸੀਂ ਖੁਦ ਹੀ ਹਾਂ। ਅਸੀਂ ਆਪਣੀ ਜ਼ਿੰਦਗੀ ਨੂੰ ਇਸ ਤਰੀਕੇ ਨਾਲ ਉਲਝਾ ਲਿਆ ਹੈ, ਖਾਣ ਪੀਣ ਦੀਆਂ ਆਦਤਾਂ ਇਸ ਤਰੀਕੇ ਨਾਲ ਬਦਲ ਲਈਆਂ ਨੇ, ਜਿਸ ਕਰਕੇ ਅਸੀਂ ਫਿਟ ਰਹਿਣ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਕੀ ਕਰੀਏ, ਸਾਡੇ ਜਿਹੜੇ ਆਰਗਨਸ ਨੇ, ਸਾਡੇ ਅੰਦਰੂਨੀ ਅੰਗ ਨੇ, ਉਹ ਕਿਤੇ ਨਾ ਕਿਤੇ ਥੱਕ ਜਾਂਦੇ ਨੇ। ਬਈ ਤੁਸੀਂ ਕਰ ਕੀ ਰਹੇ ਹੋ, ਤੁਸੀਂ ਖਾ ਪੀ ਕੀ ਰਹੇ ਹੋ? ਤਾਂ ਫਿਰ ਅਲਾਰਮਿੰਗ ਸਿਚੁਏਸ਼ਨ ਹੁੰਦੀ ਹੈ, ਖਾਸ ਤੌਰ ਤੇ ਜਦੋਂ ਆਪਾਂ ਲਿਵਰ ਦੀ ਗੱਲ ਕਰਦੇ ਹਾਂ, ਰਿਪੋਰਟਸ ਵਿੱਚ ਆ ਜਾਂਦਾ ਹੈ fatty liver ਦੀ ਪ੍ਰੋਬਲਮ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਭਾਵੇਂ fatty liver ਦੀ ਪ੍ਰੋਬਲਮ ਹੋ ਗਈ ਹੈ ਜਾਂ ਫਿਰ ਲਿਵਰ ਦੀ ਹੋਰ ਵੀ ਕੋਈ ਪ੍ਰੋਬਲਮ ਹੈ, ਤਾਂ ਕਿਵੇਂ ਤੁਸੀਂ ਘਰ ਦੇ ਵਿੱਚ ਹੀ ਆਪਣੀਆਂ ਕੁਝ ਆਦਤਾਂ ਚੇਂਜ ਕਰਕੇ ਅਤੇ ਕਿਵੇਂ ਘਰੇਲੂ ਨੁਸਖਿਆਂ ਦੇ ਨਾਲ ਆਪਣੇ ਲਿਵਰ ਨੂੰ ਤੰਦਰੁਸਤ ਰੱਖ ਸਕਦੇ ਹੋ। ਸੋ ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਇਸ ਖਾਸ health ਸ਼ੋਅ ਦੇ ਵਿੱਚ। Fatty liver ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਸਪੈਸ਼ਲੀ ਅਸੀਂ ਜੋ ਹੈ ਨੁਸਖੇ ਦੇ ਉੱਪਰ ਗੱਲ ਕਰਾਂਗੇ। ਘਰੇਲੂ ਨੁਸਖਾ ਬਹੁਤ ਹੀ ਖਾਸ, ਬਹੁਤ ਹੀ ਸਧਾਰਨ, ਬਹੁਤ ਹੀ ਈਜ਼ੀ ਹੈ ਤੇ ਇਸ ਦੇ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਜੀ ਇਸ ਖਾਸ health ਸ਼ੋਅ ਦੇ ਵਿੱਚ। ਮੈਂ ਹਾਂ ਹਰਜੋਤ ਕੌਰ ਤੇ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦਾ ਦੇ MD mister Subhash Goyal ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਜੀ, ਸੋ ਸਰ ਹਰ ਵਾਰ ਇੱਥੇ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ, ਕਿਉਂਕਿ ਜਿੰਨੇ ਵੀ ਨੁਸਖੇ ਸਰ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਨਾਲ ਸਾਂਝੇ ਕਰਦੇ ਨੇ, ਬਹੁਤ ਸਾਰੇ ਦਰਸ਼ਕ ਉਹਨਾਂ ਨੂੰ ਅਪਣਾਉਂਦੇ ਨੇ ਤੇ ਵਾਕਈ ਜਦੋਂ ਉਹਨਾਂ ਨੂੰ ਚੰਗੇ ਰਿਜ਼ਲਟ ਮਿਲਦੇ ਨੇ ਤਾਂ ਉਹ ਅੱਗੋਂ ਵੀ ਜੋ ਹੈ ਵੀਡੀਓ ਨੂੰ ਸ਼ੇਅਰ ਕਰਦੇ ਨੇ। ਸੋ ਅੱਜ ਮੈਂ ਸ਼ੁਰੂਆਤ ਵਿੱਚ ਹੀ ਕਹਿਣਾ ਚਾਹੂੰਗੀ ਕਿ fatty liver ਦੀ ਪ੍ਰੋਬਲਮ ਦੇ ਉੱਪਰ ਆਪਾਂ ਗੱਲ ਕਰਨ ਜਾ ਰਹੇ ਹਾਂ, ਉਸਦੇ ਨੁਸਖੇ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ। ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਅਗਰ ਇਹ ਦਿੱਕਤ ਹੈ, ਟਾਈਮਲੀ ਤੁਸੀਂ ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸਾਂਝੀ ਕਰ ਦੇਣਾ। ਸੋ ਸਰ, ਮੈਂ ਚਾਹੂੰਗੀ ਕਿ ਬਿਨਾਂ ਦੇਰ ਕੀਤਿਆਂ ਅੱਜ ਤੁਸੀਂ ਜ਼ਰੂਰ ਇਹ ਘਰੇਲੂ ਖਾਸ ਤੌਰ ਤੇ ਨੁਸਖਾ ਜਿਹੜਾ ਸਾਂਝਾ ਕਰਨਾ ਚਾਹੁੰਦੇ ਹੋ, ਹੋਮ ਰੈਮੇਡੀ ਹੈ ਜਿਹੜੀ, ਜ਼ਰੂਰ ਦੱਸੋ ਦਰਸ਼ਕਾਂ ਨੂੰ ਕਿਵੇਂ ਘਰ ਰਹਿ ਕੇ ਹੀ fatty liver ਨੂੰ ਠੀਕ ਕੀਤਾ ਜਾ ਸਕਦਾ ਹੈ।
ਸਵੇਰੇ ਸਵੇਰੇ ਪਹਿਲਾ ਜਿਹੜਾ ਤੁਹਾਡੇ ਪੇਟ 'ਚ ਫੂਡ ਜਾਣਾ, ਉਹ ਤੁਹਾਡਾ ਲੀਵਰ ਫਰੈਂਡਲੀ ਹੋਣਾ ਚਾਹੀਦਾ। ਕਦੇ fatty liver ਨਹੀਂ ਹੋਊਗਾ, ਜੇ ਹੋ ਗਿਆ ਤਾਂ ਵੀ ਠੀਕ ਹੋ ਜਾਊਗਾ। ਉਹ ਹੈਗਾ aamla. ਚਾਹੇ ਤਾਂ ਆਂਵਲੇ ਦਾ ਮੁਰੱਬਾ ਖਾ ਲਓ, ਨਹੀਂ ਮਿਲਦਾ ਆਂਵਲੇ ਦਾ ਚੂਰਨ ਲਿਆਓ ਬਾਜ਼ਾਰ ਚੋਂ, 150 ਰੁਪਏ ਦੀ ਡੱਬੀ ਆ ਜਾਂਦੀ ਹੈ, ਮਹੀਨਾ ਨਹੀਂ ਮੁੱਕਦੀ। ਸਸਤੀਆਂ ਚੀਜ਼ਾਂ ਫਾਇਦਾ ਕਰਦੀਆਂ ਨੇ, ਬਸ ਮੈਂ ਤੁਹਾਨੂੰ ਇਹ ਦੱਸ ਦਿੰਦਾ। ਉਹ ਜਿਹੜੀ ਚੂਰਨ ਦੀ ਡੱਬੀ ਆ ਉਹ ਲਿਆ ਕੇ ਰੱਖ ਲਓ, ਇੱਕ ਚਮਚਾ ਪਾਣੀ 'ਚ ਘੋਲ ਕੇ ਟਾਇਲਟ ਚਲੇ ਜਾਓ, ਬਰੱਸ਼ ਕਰੋ। ਜਿਹੜੇ ਉਹ 10 ਕੁ ਮਿੰਟ ਤੁਸੀਂ ਲਾ ਕੇ ਆਉਣੇ ਨੇ ਪੇਟ ਸਾਫ਼ ਕਰਨ ਤੇ, ਹੋਰ ਆਪਣਾ ਦੰਦ ਦੁੰਦ ਸਾਫ਼ ਕਰਨ ਤੇ, ਉਨੀ ਦੇਰ 'ਚ ਉਹ ਔਲੇ ਦਾ ਚੂਰਨ ਦਾ ਜਿਹੜਾ ਪਾਣੀ ਆ ਤਿਆਰ ਹੋ ਜਾਊਗਾ ਤੁਹਾਡੇ ਵਾਸਤੇ। ਆ ਕੇ ਉਹ 'ਚ ਦੁਬਾਰਾ ਚਮਚਾ ਘੋਲੋ, ਥੋੜ੍ਹਾ ਖੱਟਾ ਹੁੰਦਾ, ਹੌਲੀ ਹੌਲੀ ਸਿਪ ਕਰ ਕਰਕੇ ਪੀ ਲਓ। ਔਰ ਉਸ ਤੋਂ ਬਾਅਦ 15 ਮਿੰਟ ਕੁਛ ਨਾ ਖਾਓ ਪੀਓ। 15 ਮਿੰਟ ਬਾਅਦ ਤੁਹਾਡਾ ਸਰੀਰ ਉੱਠ ਕੇ ਕਹਿ ਦੂਗਾ ਵੀ ਅੱਜ ਗੱਲਬਾਤ ਹੈਗੀ ਆ ਸਰੀਰ 'ਚ। ਔਰ ਇਹਦਾ ਪੂਰਾ ਆਨੰਦ ਲੈਣ ਲਈ ਹਫ਼ਤੇ 'ਚ ਇੱਕ ਦਿਨ ਛੱਡ ਦਿਓ, ਵੀ ਐਂ ਸਮਝ ਲਓ ਸੋਮਵਾਰ ਨੂੰ ਜਾਂ ਵੀਰਵਾਰ ਨੂੰ ਕੋਈ ਵੀ ਇੱਕ ਦਿਨ ਛੱਡ ਦਿਓ, ਲਗਾਤਾਰ ਲਓ ਤਾਂ ਕਿ ਸਾਨੂੰ ਇਹਦੇ ਆਦੀ ਨਾ ਹੋ ਜਾਈਏ। ਤੁਸੀਂ ਜ਼ਿੰਦਗੀ 'ਚ ਯਾਦ ਰੱਖੋਗੇ। ਬਾਕੀ ਭਾਈ ਤੁਹਾਡੀ ਮਰਜ਼ੀ, ਤੁਹਾਡਾ ਸਰੀਰ, ਤੁਹਾਡੀ ਸਿਹਤ।
ਸੋ ਵਾਕਈ ਬਹੁਤ ਵਧੀਆ ਨੁਸਖਾ ਜੋ ਹੈ ਸਰ ਨੇ ਦੱਸਿਆ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਦਰਸ਼ਕਾਂ ਨੂੰ ਜੋ ਹੈ ਅਵੇਅਰ ਕੀਤਾ ਹੈ। ਸੋ ਜਾਣਿਆ ਤੁਸੀਂ ਕਿ ਕਿਵੇਂ ਆਂਵਲੇ ਦੀ ਮਦਦ ਦੇ ਨਾਲ ਤੁਸੀਂ ਆਪਣੇ ਲੀਵਰ ਨੂੰ ਤੰਦਰੁਸਤ ਰੱਖ ਸਕਦੇ ਹੋ। ਈਵਨ ਜ਼ਰੂਰੀ ਨਹੀਂ ਕਿ ਲੀਵਰ ਦੀ ਕੋਈ ਪ੍ਰੋਬਲਮ ਹੀ ਆ ਗਈ ਹੈ, ਜ਼ਰੂਰੀ ਨਹੀਂ ਕਿ ਰਿਪੋਰਟਸ ਵਿੱਚ fatty liver ਆ ਗਿਆ ਜਾਂ ਕੋਈ ਦਿੱਕਤ ਹੈ। ਤੁਸੀਂ ਨਾਰਮਲੀ ਵੀ ਅਗਰ ਆਂਵਲੇ ਦੇ ਇਸ ਨੁਸਖੇ ਨੂੰ ਅਪਣਾਉਂਦੇ ਹੋ ਤਾਂ ਤੁਸੀਂ ਆਪਣੇ ਲੀਵਰ ਨੂੰ ਤੰਦਰੁਸਤ ਰੱਖ ਸਕਦੇ। ਸੋ ਇਹ ਵੀ ਜ਼ਰੂਰੀ ਹੈ ਕਿ ਅਸੀਂ ਆਪਣੀ ਖਾਣ ਪੀਣ ਦੀਆਂ ਆਦਤਾਂ ਨੂੰ ਵੀ ਦਰੁਸਤ ਕਰੀਏ, ਫਾਸਟ ਫੂਡ ਨੂੰ ਘਟਾਈਏ ਔਰ ਹਰੀਆਂ ਸਬਜ਼ੀਆਂ, ਫਰੂਟਸ ਜੋ ਹੈ ਟਾਈਮਲੀ ਖਾਇਆ ਕਰੀਏ। ਅਗਰ ਘਰ ਦੇ ਵੱਡੇ ਇਹਨਾਂ ਆਦਤਾਂ ਨੂੰ ਅਪਣਾਉਣਗੇ ਤਾਂ ਤਾਂ ਹੀ ਘਰ ਦੇ ਜਿਹੜੇ ਛੋਟੇ ਨੇ, ਘਰ ਦੇ ਜਿਹੜੇ ਬੱਚੇ ਨੇ, ਉਹ ਵੀ ਇਹਨਾਂ ਆਦਤਾਂ ਨੂੰ ਅਪਣਾਉਣਗੇ। ਸੋ ਬੱਚਿਆਂ ਨੂੰ ਵੀ ਫਾਸਟ ਫੂਡ ਤੋਂ ਦੂਰ ਰੱਖੋ। ਦਿਨ ਦੇ ਵਿੱਚ ਉਹਨਾਂ ਦੀ ਆਦਤ ਪਾਓ ਕਿ ਉਹ ਦਿਨ ਵਿੱਚ ਇੱਕ ਦੋ ਚੀਜ਼ਾਂ ਹੈਲਦੀ ਜ਼ਰੂਰ ਖਾਣ ਤਾਂ ਕਿ ਉਹ ਆਪਣਾ ਜੀਵਨ ਜੋ ਹੈ ਤੰਦਰੁਸਤੀ ਭਰਿਆ ਹੈਲਦੀ ਲਾਈਫ ਨੂੰ ਇੰਜੋਏ ਕਰ ਸਕਣ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਕਮੈਂਟ ਕਰਕੇ ਵੀ ਜ਼ਰੂਰ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ। ਅੱਗੋਂ ਵੀ ਅਸੀਂ ਤੁਹਾਡੇ ਲਈ ਹੋਰ ਵਧੀਆ ਵਧੀਆ health ਨਾਲ ਜੁੜੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ।